ਨਾਮ ਕੀ ਹੈ ਜੀ ਤੁਹਾਡਾ?
ਕਰਨੈਲ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ? ਪਿੰਡ ਦਾ ਨਾਮ ਕੀ ਹੈ ਜੀ?
ਪਿੰਡ ਖੇਲਾ।
ਪਿੰਡ ਖੇਲਾ। ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਜੀ?
ਪ੍ਰੋਬਲਮ ਮੈਨੂੰ ਸੀ ਗੋਡੇ ਤਾਂ ਮੇਰੇ ਦੁਖਦੇ ਸੀਗੇ, ਤਾਂ ਜਾਣੀ ਰਸੌਲੀਆਂ ਸੀ ਗੋਡਿਆਂ 'ਚ।
ਗੋਡਿਆਂ 'ਚ ਰਸੌਲੀ, ਦੋਨੇ ਗੋਡਿਆਂ 'ਚ ਰਸੌਲੀਆਂ ਸੀ?
ਹਾਂ, ਇੱਕ 'ਚ ਛੋਟੀ ਜਿਹੀ ਸੀ, ਇੱਕ 'ਚ ਵੱਡੀ ਸੀ।
ਠੀਕ ਹੈ। ਠੀਕ ਹੈ ਜੀ।
ਤੇ ਹੋਰ ਮੈਨੂੰ ਪ੍ਰੋਬਲਮ ਸੀ ਆਹ ਜਾਣੀ ਕਿ ਇੱਥੇ ਦਰਦ ਮੇਰੇ ਪੈਣਾ, ਆਹ ਕੁੱਲੇ ਤੋਂ ਉੱਠਣਾ ਤੇ ਐ ਹੋਣਾ ਮੈਂ ਮਾੜਾ ਮੋਟਾ ਇੱਦਾਂ ਜਾਣੀ ਕਿ ਤੇਲ ਤੂਲ ਲਾ ਕੇ ਮਲ ਲੈਣਾ।
ਤੇ ਹੋਰ ਕੀ ਪ੍ਰੋਬਲਮ ਸੀ ਤੁਹਾਨੂੰ? ਕੁੱਲੇ 'ਚੋਂ ਦਰਦ ਉੱਠਦਾ ਸੀ? ਇਹ ਕਿੰਨੀ ਕੁ ਪ੍ਰੋਬਲਮ ਸੀ ਇਹ ਤੁਹਾਡੀ ਜਿਹੜੀ ਦਰਦ ਵਾਲੀ ਸੀ ਇਹ?
ਦਰਦ ਵਾਲੀ ਥੋੜ੍ਹਾ ਚਿਰ ਤੋਂ ਹੋਈ ਆ ਇਹ।
ਨਹੀਂ, ਪ੍ਰੋਬਲਮ ਕਿੰਨੀ ਕੁ, ਤਕਲੀਫ ਕਿੰਨੀ ਕੁ ਹੁੰਦੀ ਸੀ ਤੁਹਾਨੂੰ?
ਤਕਲੀਫ ਕਾਫੀ ਹੁੰਦੀ। ਮੈਂ ਕਹਿੰਦਾ ਸੀ ਵੀ ਪਤਾ ਨਹੀਂ ਕੀ ਹੋ ਜਾਣਾ, ਇਹ ਦਰਦ ਪੈਂਦਾ ਸੀ ਜ਼ਿਆਦਾ, ਆ ਹੋਰ ਹੀ ਨਾ ਕੁਛ ਬਣ ਜਾਏ।
ਵੀ ਕੁਛ ਨਾ ਕੁਛ ਹੋਰ ਹੀ ਨਾ ਬਣ ਜੇ, ਡਰ ਸੀ। ਠੀਕ ਹੈ।
ਉਦੋਂ ਬਾਅਦ ਫਿਰ ਕੁਛ ਇਹ
ਤੇ ਇੱਕ ਜਿਵੇਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਵੀ ਸੀ?
ਹਾਂ, ਕਬਜ਼ ਵੀ ਜਾਣੀ ਰਹਿੰਦੀ ਸੀ।
ਠੀਕ ਹੈ।
ਮੈਂ ਮੈਡੀਕਲ ਤੋਂ ਦਵਾਈ ਦੂਈ ਲਿਆ ਕੇ ਖਾ ਕੇ ਤਾਂ ਹੋ ਜਾਣਾ ਕੰਮ।
ਕੋਈ ਨਾ ਕੋਈ ਦਵਾਈ ਲੈਣੀ ਪੈਂਦੀ ਸੀ ਪੇਟ ਸਾਫ਼ ਕਰਨ ਵਾਸਤੇ।
ਹਾਂ, ਲੈਣੀ ਪੈਂਦੀ ਸੀ।
ਠੀਕ ਹੈ। ਤੁਹਾਡੀ ਏਜ ਕਿੰਨੀ ਆ ਬਾਪੂ ਜੀ? ਉਮਰ ਕਿੰਨੀ ਆ ਇਸ ਵਕਤ?
ਉਹ ਉਮਰ ਮੇਰੀ 99 ਸਾਲ ਦੀ ਆ ਹੁਣ।
99 ਸਾਲ ਦੀ ਉਮਰ ਆ ਤੁਹਾਡੀ। ਹੁਣ ਜਿਵੇਂ ਆਪਣੇ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਰਿਜ਼ਲਟ ਆਇਆ? ਜਿਹੜੀਆਂ ਰਸੌਲੀਆਂ ਗੋਡੇ ਦੀਆਂ, ਇਹਨਾਂ ਤੇ ਕੋਈ ਫਰਕ ਪਿਆ ਇਹ ਚੀਜ਼ ਨਾਲ?
ਹਾਂ, ਇਹਦੇ ਨਾਲ ਜਾਣੀ ਕਿ ਬਿਲਕੁਲ ਹੀ ਖਤਮ ਹੋ ਗਈਆਂ,
ਰਸੌਲੀਆਂ ਬਿਲਕੁਲ ਹੀ ਖਤਮ ਹੋ ਗਈਆਂ ਦੋਨੇ ਗੋਡਿਆਂ 'ਚ।
ਖਤਮ ਹੋ ਗਈਆਂ ਜਾਣੀ ਕਿ
ਤੇ ਜਿਹੜੇ ਤੁਹਾਡੇ ਦਰਦ ਦੀ ਪ੍ਰੋਬਲਮ ਸੀ ਜੀ?
ਉਹ ਵੀ ਖਤਮ ਹੋ ਗਈ।
ਦਰਦ ਤੁਹਾਡੇ ਹੁਣ ਉੱਠਦਾ ਨਹੀਂ ਹੈਗਾ?
ਨਹੀਂ।
ਕਬਜ਼ ਜੀ ਤੁਹਾਡੀ?
ਹਾਂ, ਕਬਜ਼ ਜਾਣੀ ਕਿ ਕਿਤੇ ਮਾੜੀ ਮੋਟੀ ਜੇ ਕੋਈ ਖਾਣ ਪੀਣ ਦੇ ਨਾਲ ਹੋਈ ਆ ਤੇ ਦੂਏ ਦਿਨ ਠੀਕ ਹੋ ਗਈ।
ਵੀ ਕਬਜ਼ ਦੀ ਪ੍ਰੋਬਲਮ ਤੁਹਾਡੀ ਪਹਿਲਾਂ ਦਵਾਈ ਲੈ ਕੇ ਆਉਂਦੀ ਸੀ, ਹੁਣ ਉਹ ਠੀਕ ਆ?
ਹਾਂ, ਠੀਕ ਆ।
ਹੁਣ ਆਟੋ ਆ ਜਾਂਦੀ ਆ।
ਇਹ ਜਿਸ ਵਕਤ ਮੈਂ ਜੂਸ ਇਹ ਸ਼ੁਰੂ ਕੀਤਾ ਤੇ ਉਦੋਂ ਤੋਂ ਹੀ ਜਾਣੀ ਕਿ ਮੇਰਾ ਬਿਲਕੁਲ ਕਬਜ਼ ਦਾ ਖਤਮ ਹੋ ਗਿਆ।
ਹਾਂਜੀ। ਖਤਮ ਹੀ ਹੋ ਗਿਆ, ਉਹ ਤੋਂ ਬਾਅਦ ਕਬਜ਼ ਨਹੀਂ ਆਈ।
ਨਹੀਂ, ਕਬਜ਼ ਨਹੀਂ।
ਹੁਣ ਤੁਹਾਨੂੰ ਪੀਤੇ ਨੂੰ ਵੀ 4-5 ਮਹੀਨੇ ਹੋ ਗਏ।
ਤੇ ਮੇਰਾ ਖਿਆਲ ਹੈ ਹਾਂ 4-5 ਮਹੀਨੇ ਹੋ ਗਏ ਆ।
ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ ਕਬਜ਼ ਦੀ ਵੀ?
ਨਹੀਂ, ਨਹੀਂ।
ਜਿਵੇਂ ਅੱਜ ਪਰਿਵਾਰਾਂ ਦੇ ਰਸੌਲੀ ਵਗੈਰਾ ਹੁੰਦੀ ਆ, ਜਿਵੇਂ ਤੁਹਾਡੇ ਵੀ ਸੀ, ਤੁਸੀਂ ਡਾਕਟਰ ਦੀ ਸਲਾਹ ਲਈ ਸੀ, ਕੀ ਕਹਿ ਰਹੇ ਸੀ ਡਾਕਟਰ ਦੇ ਬਾਰੇ?
ਡਾਕਟਰ ਕਹਿੰਦੇ ਵੀ ਆਪਰੇਸ਼ਨ ਹੋਣਾ।
ਆਪਰੇਸ਼ਨ ਨਾਲ ਹੀ ਕੱਢ
ਹਾਂ, ਆਪਰੇਸ਼ਨ ਦੇ ਨਾਲ ਰਸੌਲੀਆਂ ਕੱਢ ਦਿਆਂਗੇ।
ਰਸੌਲੀਆਂ ਕੱਢ ਦਿਆਂਗੇ।
ਹਾਂ, ਮੈਂ ਕਿਹਾ ਡਾਕਟਰ ਸਾਹਿਬ ਵੀ ਖਰਚਾ ਕਿੰਨਾ ਕੁ ਆ ਜਾਊਗਾ? ਕਹਿੰਦਾ ਵੀ 10,000 ਰੁਪਈਆ ਆ ਜਾਣਾ
ਵੀ 10,000 ਕੱਲੀਆਂ ਰਸੌਲੀਆਂ ਕੱਢਣ ਕੱਢਣ ਤੇ ਖਰਚਾ ਜੀ।
ਕੱਢਣ ਦਾ ਹੀ।
ਠੀਕ ਹੈ, ਠੀਕ ਹੈ।
ਤੇ ਮੈਂ ਕਿਹਾ ਕੋਈ ਨਹੀਂ, ਥੋੜ੍ਹਾ ਜਿਹਾ ਟਾਈਮ ਲੰਘ ਲੈਣ ਦਿਓ, ਮੈਂ ਆਣ ਕੇ ਕਢਾਊਂਗਾ।
ਜਿਵੇਂ ਅੱਜ ਲੋਕਾਂ ਦੇ ਪ੍ਰੋਬਲਮਾਂ ਹੈਗੀਆਂ, ਹੋਰ ਵੀ ਕਾਫੀ ਪਰਿਵਾਰਾਂ ਦੀਆਂ ਚੀਜ਼ਾਂ ਹੈਗੀਆਂ, ਰਸੌਲੀਆਂ ਕਿਸੇ ਦੇ ਕਿਤੇ ਬਣ ਜਾਂਦੀ ਹੈ, ਕਦੇ ਕਿਤੇ ਬਣ ਜਾਂਦੀ ਹੈ, ਉਹਨਾਂ ਪਰਿਵਾਰਾਂ ਨੂੰ ਤੁਸੀਂ ਕੀ ਸਲਾਹ ਦੇਣਾ ਵੀ ਤੁਹਾਡਾ ਪਰਸਨਲ ਐਕਸਪੀਰੀਅੰਸ ਕੀ ਕਹਿਣਾ ਗਾ ਵੀ ਉਹਨਾਂ ਨੂੰ ਇਹ ਵਰਤ ਲੈਣਾ ਚਾਹੀਦਾ?
ਹਾਂ। ਹਾਂ, ਇਹ ਜੂਸ ਵਰਤ ਲੈਣਾ ਚਾਹੀਦਾ।
ਵੀ ਰਸੌਲੀਆਂ ਨਿਕਲ ਜਾਣਗੀਆਂ।
ਰਸੌਲੀਆਂ ਵੀ ਕਈ ਜਾਣੀ ਕਿ ਹੋਰ ਵੀ ਜਿਹੜੀਆਂ ਮਾੜੀਆਂ ਮੋਟੀਆਂ ਹੈਗੀਆਂ, ਉਹ ਵੀ ਠੀਕ ਹੋ ਜਾਂਦਾ ਬੰਦਾ।
ਓਕੇ ਜੀ, thank you ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।